ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਜ਼ਿੰਦਗੀ ਦਾ ਇੰਟਰਵਿਊ ਜਿਹੜਾ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਦਿੱਤਾ, ਬਹੁਤ ਹੀ ਵਧੀਆ ਇੰਟਰਵਿਊ ਹੈ, ਕਿਉਂਕਿ ਉਹਦੇ ਵਿੱਚ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਬਹੁਤ ਵਧੀਆ ਗੱਲਾਂ ਕੀਤੀਆਂ ਹੈਗੀਆਂ। ਉਹਨਾਂ ਦੀ ਜ਼ਿੰਦਗੀ ਦਾ ਨਿਚੋੜ ਆ ਜਿਹੜਾ ਕਿ ਉਹ ਇਸ ਇੰਟਰਵਿਊ ਦੇ ਵਿੱਚ ਬਿਆਨ ਕਰਨ ਡਏ ਹੈਗੇ ਆ। ਸੋ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਉਹਨਾਂ ਦਾ ਇੰਟਰਵਿਊ ਜ਼ਰੂਰ ਸੁਣਿਓ ਔਰ ਜੋ ਬਿਆਨ ਕਰਨਾ ਚਾਹ ਰਹੇ ਆ ਉਸ ਨੂੰ ਸਮਝਿਓ। ਚੱਲ ਕੇ ਵੀਡੀਓ ਵੇਖਦੇ ਆ, ਉਹਨਾਂ ਦਾ ਇੰਟਰਵਿਊ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਸਿੱਖ ਧਰਮ ਭਾਵੇਂ ਨਵੀਨ ਧਰਮ ਹੈ, ਸਾਇੰਟੀਫਿਕ ਧਰਮ ਹੈ, ਆਧੁਨਿਕ ਧਰਮ ਹੈ, ਪਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੀ ਘਾਟ ਕਰਕੇ ਸਿੱਖ ਧਰਮ ਓਨਾ ਨਾ ਫੈਲ ਸਕਿਆ ਜਿੰਨਾ ਫੈਲਣਾ ਚਾਹੀਦਾ ਸੀ। ਔਰ ਸਾਡੇ ਕੋਲੇ ਆਲਾ ਪ੍ਰਚਾਰਕਾਂ ਦੇ ਵਿੱਚੋਂ ਗਿਆਨੀ ਸੰਤ ਸਿੰਘ ਮਸਕੀਨ ਜੀ ਇੱਕ ਇਹੋ ਜਿਹੇ ਪ੍ਰਚਾਰਕ ਨੇ ਜਿਨ੍ਹਾਂ ਦੇ ਸ਼ਬਦਾਂ ਦੀ ਜਾਦੂਗਰੀ ਅਤੇ ਉਸ ਜਾਦੂਗਰੀ ਦੇ ਅਰਥ ਇਸ ਤਰੀਕੇ ਨਾਲ ਲੋਕਾਂ ਨੂੰ ਲੀਨ ਕਰ ਦਿੰਦੇ ਨੇ, ਲੋਕ ਮੰਤਰ ਮੁਗਧ ਹੋ ਕੇ ਸੁਣਦੇ ਨੇ ਔਰ ਮੈਸਮਰਾਈਜ਼ ਹੋ ਜਾਂਦੇ ਨੇ। ਉਸ ਤੋਂ ਬਾਅਦ ਹਜ਼ਾਰਾਂ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਕਥਾ ਦਾ ਔਰ ਸਿੱਖ ਧਰਮ ਦੇ ਪ੍ਰਚਾਰ ਦਾ ਅਸਰ ਪਿਆ ਹੈ। ਅੱਜ ਉਹ ਸਾਡੇ ਨਾਲ ਨੇ ਤੇ ਉਹਨਾਂ ਨਾਲ ਗੱਲਬਾਤ ਹੋਏਗੀ।
ਵਾਹਿਗੁਰੂ ਜੀ ਕਾ ਖਾਲਸਾ।
ਮਸਕੀਨ ਸਾਹਿਬ, ਤੁਹਾਡੇ ਅ, ਜਿੰਨੀ ਕਥਾ ਉਸ ਦੇ ਵਿੱਚ ਅਸੀਂ ਸੁਣਦੇ ਰਹਿੰਦੇ ਹਾਂ ਜੀ ਕਿ ਰੱਬ ਇੱਕ ਹੈ, ਫਿਰ ਕੀ ਇਹ ਗੱਲ ਹੈ ਕਿ ਹਰ ਧਰਮ ਦਾ ਪ੍ਰਚਾਰਕ ਇਹ ਕਹਿੰਦਾ ਕਿ ਸਾਡੇ ਧਰਮ ਚ ਆਓ, ਅਸੀਂ ਰੱਬ ਨੂੰ ਮਿਲਾਉਂਦੇ ਹਾਂ?
ਜਿਸ ਰਸਤੇ ਤੇ ਮਨੁੱਖ ਚੱਲ ਚੁੱਕਿਆ ਹੁੰਦਾ ਹੈ, ਉਸ ਦੀ ਵਾਕਫੀਅਤ ਉਸ ਦੇ ਕੋਲ ਹੁੰਦੀ ਹੈ ਔਰ ਉਸੇ ਰਸਤੇ ਨਾਲ ਉਸ ਦਾ ਮੋਹ ਵੀ ਹੋ ਜਾਂਦਾ ਹੈ। ਮਜ਼ਹਬ ਸਾਰੇ ਇੱਕ ਰਸਤੇ ਨੇ, ਜਿਵੇਂ ਵੱਖ-ਵੱਖ ਰਸਤਿਆਂ ਤੋਂ ਨਦੀਆਂ ਚੱਲ ਕੇ ਸਾਗਰ ਤੱਕ ਪਹੁੰਚਦੀਆਂ ਨੇ, ਵੱਖ-ਵੱਖ ਤੌਰ ਤਰੀਕਿਆਂ ਨਾਲ ਮਨੁੱਖ ਪਰਮਾਤਮਾ ਤੱਕ ਪਹੁੰਚਿਆ ਹੈ। ਇਹਦੇ ਵਿੱਚ ਕੁਝ ਨਦੀਆਂ ਐਸੀਆਂ ਹੁੰਦੀਆਂ ਨੇ, ਬਹੁਤ ਲੰਬੀਆਂ ਵਗ ਕੇ ਸਾਗਰ ਤੱਕ ਪਹੁੰਚਦੀਆਂ ਨੇ, ਕੁਝ ਸ਼ਾਰਟ ਰਸਤਾ ਅਪਣਾਉਂਦੀਆਂ ਨੇ, ਪਹੁੰਚ ਜਾਂਦੀਆਂ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਸਿਧਾਂਤ ਸੀ, ਜੀਵਨ ਬਹੁਤ ਛੋਟਾ ਹੈ ਔਰ ਇਸੇ ਛੋਟੇ ਜੀਵਨ ਦੇ ਵਿੱਚ ਪਰਿਵਾਰ ਦੇ ਸੰਬੰਧ, ਕਾਰੋਬਾਰੀ ਰਿਸ਼ਤੇ, ਦੁਨਿਆਵੀ ਰਿਸ਼ਤੇ ਨਿਭਾਉਂਦਿਆਂ ਹੋਇਆਂ ਮਨੁੱਖ ਨੇ ਪਰਮਾਤਮਾ ਨਾਲ ਜੁੜਨਾ ਹੈ, ਤਾਂ ਐਸਾ ਲੰਬਾ ਰਸਤਾ ਨਾ ਹੋਵੇ ਕਿ ਜੀਵਨ ਮੁੱਕ ਜਾਏ ਤੇ ਜੀਵਨ ਪਰਮ ਜੀਵਨ ਤੱਕ ਨਾ ਪਹੁੰਚ ਸਕੇ। ਇਸ ਵਾਸਤੇ ਇਹ ਨਵੀਨ ਧਰਮ, ਮਹਾਨ ਧਰਮ ਇਸ ਵਾਸਤੇ ਮਹਾਨ ਹੈ, ਇਹ ਸਾਫ਼ ਕਹਿ ਰਿਹਾ ਹੈ, ਏਕ ਚਿੱਤ ਜੈ ਏਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਮਨ ਦੀ ਇਕਾਗਰਤਾ ਦੇ ਨਾਲ ਅਗਰ ਉਸ ਇੱਕ ਨਾਲ ਜੁੜ ਗਏ ਤਾਂ ਫਿਰ ਸਾਰਾ ਬ੍ਰਹਿਮੰਡ ਇੱਕ ਦਿਖਾਈ ਦੇਗਾ, ਤੇ ਜਦ ਸਭ ਇੱਕ ਦਿਖਾਈ ਦੇਗਾ ਤਾਂ ਫਿਰ ਵਿਤਕਰਾ ਕਿਸ ਨਾਲ, ਭੇਦਭਾਵ ਕਿਸ ਨਾਲ? ਸਾਰੇ ਰੋਗਾਂ ਦਾ, ਸਾਰੇ ਵਿਤਕਰਿਆਂ ਦਾ, ਸਾਰੇ ਖੂਨ ਖਰਾਬੇ ਦਾ ਇਲਾਜ ਗੁਰੂ ਨਾਨਕ ਨੇ ਇਹੀ ਦੱਸਿਆ, ਇੱਕ ਨਾਲ ਜੁੜਨਾ। ਔਰ ਇੱਕ ਨਾਲ ਜੁੜਨ ਵਾਸਤੇ ਰਸਤਾ ਲੰਬਾ ਨਹੀਂ ਕਰਨਾ, ਛੋਟਾ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਉਸ ਇੱਕ ਦੇ ਸਰੂਪ ਨੂੰ ਪ੍ਰਾਪਤ ਕਰਨਾ।
ਯਾਨੀ ਮਰਦ ਤੇ ਔਰਤ ਦਾ ਸੰਬੰਧ ਅਜ਼ਲਾਂ ਤੋਂ ਬਣਿਆ ਹੋਇਆ ਹੈ, ਔਰ ਜਦੋਂ ਵੀ ਬਾਕੀ ਦੇ ਧਰਮਾਂ ਦੇ ਵਿੱਚ ਈਸਾਈ ਧਰਮ ਦੇ ਜਿਹੜੇ ਕ੍ਰਿਸਚਨ ਨੇ ਸ਼ਾਦੀ ਕਰਦੇ ਨੇ ਤਾਂ ਔਰਤ ਦੀ I do ਰਜ਼ਾਮੰਦੀ ਲਈ ਜਾਂਦੀ ਹੈ। ਇਸਲਾਮ ਦੇ ਵਿੱਚ ਵੀ ਔਰਤ ਦੀ ਸਭ ਕਬੂਲ ਹੈ, ਰਜ਼ਾਮੰਦੀ ਲਈ ਜਾਂਦੀ ਹੈ। ਸਾਡੇ ਧਰਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਔਰਤ ਦੀ ਰਜ਼ਾਮੰਦੀ ਨਹੀਂ ਲਈ ਜਾਂਦੀ, ਬੇਸ਼ੱਕ ਉਹਦੀ ਇੰਪਲਾਈਡ ਕੰਸੈਂਟ ਹੋਵੇ, ਪਰ ਉੱਥੇ ਪੁੱਛਿਆ ਨਹੀਂ ਜਾਂਦਾ।
ਨਹੀਂ, ਇਹ ਵੀ ਅਸੀਂ ਇੱਕ ਪਹਿਲੂ ਦੇਖਿਆ ਹੈ, ਇਸਲਾਮ ਦੇ ਵਿੱਚ ਤਿੰਨ ਦਫਾ ਪੁਰਸ਼ ਤਲਾਕ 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 ਕਹਿ ਦੇ, ਔਰਤ ਦਾ ਤਲਾਕ ਹੋ ਗਿਆ। ਇਹ ਔਰਤ ਕੋਲ ਨਹੀਂ ਪੁੱਛਿਆ ਜਾਂਦਾ ਕਿ ਮੈਂ ਤੈਨੂੰ ਤਲਾਕ ਦੇਵਾਂ ਕਿ ਨਾ ਦੇਵਾਂ। ਸਿਰਫ ਤਿੰਨ ਦਫਾ ਆਖਿਆ, ਤਲਾਕ ਹੋ ਗਿਆ ਔਰ ਉਹਦੀ ਦਰ ਦਰ ਦੀਆਂ ਠੋਕਰਾਂ ਆਉਂਦੀਆਂ ਨੇ। ਤੋ ਜਿਤਨੀ ਸੁਤੰਤਰਤਾ ਮੈਂ ਸਮਝਦਾ ਸਿੱਖ ਧਰਮ ਦੇ ਚ ਹੈ, ਇਤਨੀ ਨਹੀਂ ਹੈ ਹੋਰ ਕਿਧਰੇ। ਯੱਗੋਪਵੀਤ ਹਿੰਦੂ ਔਰਤ ਨਹੀਂ ਕਰ ਸਕਦੀ। ਵੇਦ ਪਾਠ ਹਿੰਦੂ ਔਰਤ ਲਈ ਮਨਾਹੀ ਹੈ, ਲੇਕਿਨ ਸਿੱਖ ਬੀਬੀ ਲਈ ਤਾਂ ਕੋਈ ਮਨਾਹੀ ਨਹੀਂ। ਉਹ ਕੁਛ ਵੀ ਪਾਠ ਕਰ ਸਕਦੀ ਹੈ, ਪੂਜਾ ਕਰ ਸਕਦੀ ਹੈ। ਹੁਣ ਦਰਬਾਰ ਸਾਹਿਬ ਦੇ ਚੋਂ ਕੀਰਤਨ ਵੀ ਕਰ ਸਕਦੀ ਹੈ, ਇਹਦੀ ਵੀ ਆਗਿਆ ਹੋ ਗਈ। ਮੰਜੀ ਸਾਹਿਬ ਤੇ ਪਹਿਲੇ ਹੀ ਕਰਦੀਆਂ ਸਨ। ਔਰ ਰਾਜਨੀਤਿਕ ਤੌਰ ਤੇ ਮੁਖੀ ਹੋ ਸਕਦੀ ਹੈ, ਧਾਰਮਿਕ ਤੌਰ ਤੇ ਮੁਖੀ ਹੋ ਸਕਦੀ ਹੈ। ਜਿਹੜੇ ਬਾਈ ਮਸੰਦ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ, ਉਹਦੇ 'ਚ ਤਿੰਨ ਬੀਬੀਆਂ ਨੇ, ਉਹ ਪ੍ਰਚਾਰਕ ਸਨ। ਤੇ ਇਸ ਵਾਸਤੇ ਤੇ ਬਰਾਬਰੀ ਦਾ ਦਰਜਾ ਜੋ ਹੈ ਚੱਲ ਰਿਹਾ ਹੈ। ਐਸਾ ਕੋਈ ਨਹੀਂ ਹੈ ਕਿ ਬਾਕੀ ਧਰਮਾਂ 'ਚ ਕੋਈ ਸੁਤੰਤਰਤਾ ਜ਼ਿਆਦਾ ਹੈ, ਬਲਕਿ ਇਹ ਨਿਊਜ਼ੀਲੈਂਡ ਦੇ ਵਿੱਚ ਮੈਂ ਸਮਝਦਾ ਪੰਜਾਹ ਸਾਲ ਪਹਿਲੇ ਕਿਧਰੇ ਇਸਤਰੀ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਗਿਆ ਤੇ ਇਸ ਤਰੀਕੇ ਨਾਲ ਸਾਰੀ ਜਗਤ ਦੁਨੀਆ ਦੇ ਵਿੱਚ ਗੱਲ ਫੈਲੀ ਹੈ। ਵਰਨਾ ਇਸਤਰੀ ਨੂੰ ਬਰਾਬਰੀ ਦਾ ਹੱਕ ਤੇ ਗੁਰੂ ਨਾਨਕ ਨੇ ਜਨਮ ਤੋਂ ਹੀ ਦਿੱਤਾ ਹੈ, ਆਦਿ ਕਾਲ ਤੋਂ ਹੀ ਜੋ ਹੈ ਦਿੱਤਾ ਹੈ ਔਰ ਸਾਫ਼ ਕਹਿ ਦਿੱਤਾ ਹੈ, ਰਾਜੇ ਅਵਤਾਰ ਮਹਾਨ ਨੇ, ਪਰ ਰਾਜੇ ਅਵਤਾਰਾਂ ਨੂੰ ਜਨਮ ਦੇਣ ਵਾਲੇ ਵੀ ਮਹਾਨ ਹੈ। ਉਹਦੀ ਕੁੱਖ ਕਿਤਨੀ ਪਵਿੱਤਰ ਹੋਵੇਗੀ ਕਿ ਇੱਕ ਅਵਤਾਰ ਨੇ ਉਸ ਦੀ ਕੁੱਖ ਨੂੰ ਚੁਣਿਆ ਹੈ, ਇੱਕ ਮਹਾਨ ਵਿਦਵਾਨ ਨੇ ਉਸ ਦੀ ਕੁੱਖ ਨੂੰ ਚੁਣਿਆ ਹੈ, ਤਾਂ ਉਹ ਖਾਣ ਵੀ ਮਹਾਨ ਹੈ ਜਿਹਦੇ ਚੋਂ ਹੀਰੇ ਨਿਕਲਦੇ ਨੇ, ਮੋਤੀ ਨਿਕਲਦੇ ਨੇ। ਇਸਤਰੀ ਦੀ ਆਪਣੇ ਥਲ ਤੇ ਮਹਾਨਤਾ ਹੈ, ਪੁਰਸ਼ ਦੀ ਆਪਣੇ ਥਲ ਤੇ ਮਹਾਨਤਾ ਹੈ।
ਔਰਤ ਦੀ ਬਰਾਬਰੀ ਦੀ ਜਦ ਗੱਲ ਤਾਂ ਚੱਲਦੀ ਹੈ ਜੀ, ਤਾਂ ਅੱਜ ਕੱਲ੍ਹ ਜਿਹੜੀਆਂ ਪੜ੍ਹੀਆਂ ਲਿਖੀਆਂ ਉੱਤਰੀ ਅਮਰੀਕਾ ਜਾਂ ਯੂਰਪ ਦੀਆਂ ਸਿੱਖ ਬੀਬੀਆਂ ਨੇ, ਉਹ ਸਵਾਲ ਪੁੱਛਦੀਆਂ ਨੇ ਕਿ ਆਨੰਦ ਕਾਰਜ ਦੀ ਰਸਮ ਦੇ ਦੌਰਾਨ ਸਾਨੂੰ ਪਿੱਛੇ ਹੀ ਕਿਉਂ ਚੱਲਣਾ ਪੈਂਦਾ ਹੈ ਚਾਰੇ ਲਾਵਾਂ 'ਚ, ਬਰਾਬਰ ਕਿਉਂ ਨਹੀਂ ਚੱਲ ਸਕਦੀਆਂ ਜਾਂ ਦੋ ਲਾਵਾਂ 'ਚ ਅਸੀਂ ਅੱਗੇ ਕਿਉਂ ਨਹੀਂ ਹੋ ਸਕਦੀਆਂ?
ਇਸ ਨੂੰ ਅੱਗੇ ਪਿੱਛੇ ਨਹੀਂ ਮੰਨਣਾ ਚਾਹੀਦਾ। ਕਾਰਨ ਹੈ, ਆਖਿਰ ਸਰੀਰ ਦੇ ਵਿੱਚ ਕੁਝ ਭੇਦ ਪਰਿਪੂਰਨ ਪਰਮਾਤਮਾ ਨੇ ਪਾਇਆ ਹੈ, ਮਨ ਦੇ ਵਿੱਚ ਵੀ ਭੇਦ ਪਾਇਆ। ਤਰਕ ਪੁਰਸ਼ ਦੇ ਵਿੱਚ ਪ੍ਰਧਾਨ ਹੁੰਦੀ ਹੈ ਤੇ ਭਾਵਨਾ ਜਿਹੜੀ ਹੈ ਉਹ ਇਸਤਰੀ 'ਚ ਪ੍ਰਧਾਨ ਹੁੰਦੀ ਹੈ। ਗਿਆਨ ਪ੍ਰਧਾਨ ਪੁਰਸ਼ ਹੁੰਦਾ ਹੈ। ਇਹੀ ਕਾਰਨ ਹੈ ਕਿ ਦੁਨੀਆ 'ਚ ਵੱਡੇ ਵੱਡੇ ਅਜੂਬੇ, ਧਰਮ ਗ੍ਰੰਥ ਜਾਂ ਵਿਚਾਰ ਦੇ ਗ੍ਰੰਥ ਪੁਰਸ਼ਾਂ ਦੇ ਰਚੇ ਹੋਏ ਨੇ, ਇਸਤਰੀਆਂ ਦੇ ਬਹੁਤ ਥੋੜ੍ਹੇ।
ਲੇਕਿਨ ਉਸ ਦੀ ਸੰਭਾਲ ਇਸਤਰੀਆਂ ਦੁਆਰਾ ਹੋਈ ਹੈ, ਕਿਉਂਕਿ ਉਹਦੇ ਅੰਦਰ ਭਾਵਨਾ ਹੁੰਦੀ ਹੈ। ਭਾਵਨਾ, ਸ਼ਰਧਾ, ਭਰੋਸਾ ਇਹ ਗਿਆਨ ਦੇ ਪਿੱਛੇ ਚਲੇ, ਨਾ ਕਿ ਗਿਆਨ ਭਰੋਸੇ ਦੇ ਪਿੱਛੇ ਚਲੇ। ਫਿਰ ਭਰੋਸਾ ਤੇ ਭਟਕਾ ਦੇਗਾ। ਭਰੋਸਾ ਗਿਆਨ ਤੋਂ ਬਿਨਾ ਅੰਧਾ ਹੋਵੇਗਾ। ਗਿਆਨ ਅੱਖਾਂ ਹੈ ਤੇ ਭਰੋਸਾ ਪੈਰ ਹੁੰਦੇ ਨੇ। ਪੈਰਾਂ ਨੂੰ ਅੱਖ ਚਾਹੀਦੀ ਹੈ ਔਰ ਅੱਖਾਂ ਨੂੰ ਪੈਰ ਪੈਰ ਚਾਹੀਦੇ ਨੇ। ਪੈਰ ਬਾਅਦ ਵਿੱਚ ਕਦਮ ਪੁੱਟਣ, ਪਹਿਲੇ ਅੱਖਾਂ ਵੇਖਣ। ਤੋ ਇੱਥੋਂ ਇਹ ਅਧਿਆਤਮ ਰੂਪ ਸੀ ਕਿ ਅੱਖ ਪਹਿਲੇ ਅੱਗੇ, ਪੈਰ ਪਿੱਛੇ। ਇੰਜ ਨਹੀਂ ਪੈਰ ਤੇ ਅੱਗੇ ਹੋ ਜਾਣ, ਅੱਖਾਂ ਪਿੱਛੇ ਹੋਣ, ਕੋਈ ਦੇਖੀਏ ਨਹੀਂ ਤੇ ਕਦਮ ਚੱਲ, ਉਹ ਭਟਕ ਜਾਏਗਾ। ਅੰਧੀ ਸ਼ਰਧਾ ਜੋ ਹੈ ਭਟਕਦੀ। ਇਸ ਰੂਪ ਰੇਖਾ ਨਾਲ ਐਸਾ ਬਣਾਇਆ ਗਿਆ, ਨਾ ਕਿ ਇਸਤਰੀ ਪਛੜੀ ਹੋਈ ਹੈ ਜਾਂ ਪੁਰਸ਼ ਬਹੁਤ ਅੱਗੇ ਹੈ, ਨਹੀਂ, ਇਹ ਗੱਲ ਨਹੀਂ ਹੈ।
ਅਸੀਂ ਬਚਪਨ ਤੋਂ ਪ੍ਰਣ ਕਰਦੇ ਆਏ ਹਾਂ ਜੀ ਕਿ ਜਦੋਂ ਸਾਡੇ ਹੱਕ ਨਹੀਂ ਮਿਲਦੇ ਤਾਂ ਸ੍ਰੀ ਸਾਹਿਬ ਤਲਵਾਰ ਧੂ ਲੈਣੀ ਚਾਹੀਦੀ ਹੈ ਸਾਡੇ ਧਰਮ ਦੇ ਮੁਤਾਬਕ, ਪਰ ਅੱਜ ਦੇ ਆਧੁਨਿਕ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨਾ ਹਿੰਸਾ ਮੰਨੀ ਜਾ ਰਹੀ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਹਿੰਸਾ ਦੇ ਨਾਂ ਤੇ ਦਹਿਸ਼ਤਗਰਦ ਕਿਹਾ ਜਾ ਰਿਹਾ ਹੈ। ਇੱਕ ਮੁਲਕ ਦਾ ਦਹਿਸ਼ਤਗਰਦ ਦੂਸਰੇ ਮੁਲਕ ਦਾ ਹੱਕ ਲੈਣ ਵਾਲਾ ਬਣ ਸਕਦਾ ਹੈ। ਅਸੀਂ ਹੁਣ ਕੀ ਅਕਸ ਅਪਣਾਵਾਂਗੇ?
ਦੇਖੋ ਨਾ, ਹਥਿਆਰ ਬਦਲਦੇ ਹੁੰਦੇ ਨੇ। ਕਿਸੇ ਵਕਤ ਮਨੁੱਖ ਨੇ ਨਾਖੂਨਾਂ ਨੂੰ ਹਥਿਆਰ ਦੀ ਤਰ੍ਹਾਂ ਵਰਤਿਆ, ਦੰਦਾਂ ਨੂੰ, ਫਿਰ ਇਹਦੇ ਹੱਥ 'ਚ ਲਾਠੀ ਆਈ, ਫਿਰ ਬਰਛਾ ਆਇਆ, ਤਲਵਾਰ ਆਈ, ਤੋਪ ਆਈ, ਬੰਦੂਕ ਆਈ। ਅੱਜ ਤਰਕ ਦਾ ਜ਼ਮਾਨਾ ਹੈ, ਵਿਚਾਰ ਦਾ ਜ਼ਮਾਨਾ ਹੈ। ਵਿਚਾਰ ਵੀ ਹਥਿਆਰ ਹੈ। ਵਿਚਾਰ ਦੇ ਰਾਹੀਂ, ਦਲੀਲ ਦੇ ਰਾਹੀਂ ਆਪਣੇ ਪੱਖ ਨੂੰ ਜਗਤ ਦੇ ਸਾਹਮਣੇ ਰੱਖਣਾ, ਸੰਸਾਰ ਦੇ ਸਾਹਮਣੇ ਰੱਖਣਾ, ਇਹ ਹਿੰਸਾ ਨਹੀਂ। ਭਾਵੇਂ ਵਿਚਾਰ ਨਾਲ ਕਿਸੇ ਦੇ ਵਿਚਾਰ ਨੂੰ ਪਛਾੜ ਦੇਣਾ, ਇੱਕ ਸਿਆਣਾ ਮਨੁੱਖ ਕਹੇਗਾ ਇਹ ਵੀ ਹਿੰਸਾ ਹੈ, ਕਿਸੇ ਦੇ ਵਿਚਾਰਾਂ ਦੀ ਹੱਤਿਆ ਹੈ। ਪਰ ਤਲਵਾਰ ਨਾਲ, ਹਥਿਆਰ ਨਾਲ ਅਗਰ ਜ਼ਮਾਨਾ ਬਦਲਿਆ ਤਾਂ ਅੱਜ ਵਿਚਾਰ ਦੀ ਬੜੀ ਪ੍ਰਧਾਨਤਾ ਹੈ। ਆਪਣੇ ਹੱਕ ਨੂੰ ਵਿਚਾਰਾਂ ਦੇ ਰਾਹੀਂ ਪ੍ਰਚਾਰ ਕਰਕੇ, ਵਿਚਾਰਾਂ ਦੇ ਰਾਹੀਂ ਰੱਖ ਕੇ ਪ੍ਰਾਪਤ ਕਰਨ ਦਾ ਹੱਕ ਤੇ ਹਰ ਇੱਕ ਨੂੰ ਹੈ। ਵਿਚਾਰ ਵੀ ਹਥਿਆਰ ਹੈ ਔਰ ਜਿਤਨਾ ਵੱਡਾ ਵਿਚਾਰ ਹਥਿਆਰ ਹੁੰਦਾ ਹੈ, ਸ਼ਾਇਦ ਹਥਿਆਰ ਵੀ ਇਤਨਾ ਵੱਡਾ ਹਥਿਆਰ ਨਹੀਂ।
ਸ਼ਸਤਰਨ ਕੇ ਅਧੀਨ ਹੈ ਰਾਜ।
ਉਹ ਇਸ ਤਰ੍ਹਾਂ ਜਦ ਕੋਈ ਸਤਾ ਪ੍ਰਾਪਤ ਹੋ ਜਾਏ, ਕੋਈ ਰਾਜ ਪਾਠ ਪ੍ਰਾਪਤ ਹੋ ਜਾਏ, ਉਹਦੀ ਹਿਫਾਜ਼ਤ ਵਾਸਤੇ ਤੇ ਫਿਰ ਹਥਿਆਰ ਚਾਹੀਦੇ ਹੁੰਦੇ ਨੇ, ਸ਼ਸਤਰ ਚਾਹੀਦੇ ਹੁੰਦੇ ਨੇ। ਨਹੀਂ ਤੇ ਕੋਈ ਵੀ ਜ਼ਮੀਨ ਹਥਿਆ ਲਏਗਾ, ਕੋਈ ਵੀ ਪਾਣੀ ਹਥਿਆ ਲਏਗਾ, ਕੋਈ ਵੀ ਜਾਇਦਾਦ ਹਥਿਆ ਲਏਗਾ, ਧਨ ਸੰਪਦਾ ਲੁੱਟ ਲਏਗਾ, ਜ਼ਮੀਨ ਤੇ ਕਬਜ਼ਾ ਕਰ ਲਏਗਾ। ਉਹ ਤੇ ਇੱਕ ਵੱਡੇ ਪੱਧਰ ਤੇ ਉਸ ਹਕੂਮਤ ਦਾ ਫਰਜ਼ ਬਣ ਜਾਂਦਾ ਹਥਿਆਰਾਂ ਦੇ ਰਾਹੀਂ ਆਪਣੇ ਮੁਲਕ ਦੀ ਹਿਫਾਜ਼ਤ ਕਰਨਾ।
ਰਾਜ ਬਿਨਾਂ ਨਾ ਧਰਮ ਚਲੇ ਹੈ ਔਰ ਧਰਮ ਬਿਨਾਂ ਸਭ ਦਲੇ ਮਲੇ ਹੈ।
ਇਹਨਾਂ ਦੇ ਅਰਥ ਜਿਹੜੇ ਕੀਤੇ ਜਾਂਦੇ ਨੇ, ਸਮਝੇ ਜਾਂਦੇ ਨੇ, ਉਹ ਇਹ ਨਹੀਂ ਹੈ। ਇਹਨੂੰ ਵਿਸ਼ਰਾਮ ਨਾਲ ਪੜ੍ਹਨਾ ਹੈ। ਰਾਜ ਬਿਨਾਂ ਨਾ ਧਰਮ ਚਲੇ ਹੈ, ਬਿਨਾਂ ਧਰਮ ਤੋਂ ਰਾਜ ਨਹੀਂ ਚੱਲਦਾ।
ਰਾਜ ਬਿਨਾ ਨ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਦੂਜੀ ਪੰਕਤੀ 'ਚ ਗੱਲ ਖੋਲ, ਧਰਮ ਤੋਂ ਬਿਨਾ ਰਾਜਨੀਤੀ ਲੋਕਾਂ ਨੂੰ ਪੈਰਾਂ ਦੇ ਥੱਲੇ ਲਿਤਾੜੇਗੀ, ਬੇਇਨਸਾਫੀ ਕਰੇਗੀ, ਜ਼ੁਲਮ ਕਰੇਗੀ। ਰਾਜਨੀਤੀ ਦੇ ਵਿੱਚ ਉਦੋਂ ਇਨਸਾਫ ਆਏਗਾ ਜਦੋਂ ਧਰਮ ਦੇ ਨਾਲ ਚੱਲੇਗੀ। ਤੋ ਧਰਮ ਰਾਜਨੀਤੀ ਨਾਲ ਜੋੜਨਾ ਹੈ ਤਾਂ ਕਿ ਹਰ ਇੱਕ ਨੂੰ ਇਨਸਾਫ ਮਿਲੇ, ਧਰਮ ਸਮਾਜ ਪਰਿਵਾਰ ਨਾਲ ਜੋੜਨਾ ਹੈ ਤਾਂ ਕਿ ਕਲਕਲੇਸ਼ ਨਾ ਹੋਵੇ, ਔਰ ਧਰਮ ਨੂੰ ਵਪਾਰ ਨਾਲ ਜੋੜਨਾ ਹੈ ਤਾਂ ਕਿ ਬੇਈਮਾਨੀ ਤੇ ਠੱਗੀ ਨਾ ਹੋਵੇ।
ਯਾਨੀ ਸਵਰਗ ਨਰਕ ਹੈਗੇ ਨੇ? ਕੋਈ ਇਹੋ ਜਿਹਾ ਸਵਰਗ ਹੈ ਜਿਹੜਾ ਨੀਲੇ ਅਸਮਾਨ ਦੇ ਉੱਪਰ ਹੈ?
ਵਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹਿਓ ਅੰਤ ਅਰ ਆਦ। ਜ਼ਿੰਦਗੀ ਦੁੱਖਾਂ ਦੇ ਵਿੱਚ ਬਤੀਤ ਹੋ ਰਹੀ ਹੈ, ਖਾਣ ਨੂੰ ਭੋਜਨ ਨਹੀਂ, ਪਹਿਨਣ ਨੂੰ ਕਪੜਾ ਨਹੀਂ, ਸਰਦੀ 'ਚ ਤੜਪ ਰਿਹਾ ਹੈ, ਗਰਮੀ 'ਚ ਤੜਪ ਰਿਹਾ ਹੈ, ਹੋਰ ਹਜ਼ਾਰਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੇ। ਹੋਰ ਕਿਸ ਨੂੰ ਨਰਕ ਕਹਿੰਦੇ ਨੇ? ਉਹ ਨਰਕ ਭੋਗ ਰਿਹਾ, ਉਹ ਨਰਕ ਦੇ ਜੀ ਰਿਹਾ। ਲੇਕਿਨ ਇਹ ਸਾਰੀਆਂ ਸਹੂਲਤਾਂ ਮੌਜੂਦ ਨੇ, ਉਹ ਸਵਰਗ ਦੇ 'ਚ ਹੈ। ਲੇਕਿਨ ਨਾਮ ਜਪ ਕੇ ਮਨੁੱਖ ਨਰਕ ਸਵਰਗ ਦੁੱਖ ਸੁੱਖ ਦੋਹਾਂ ਤੋਂ ਉੱਚਾ ਉੱਠ ਜਾਂਦਾ ਹੈ। ਉਹ ਇੱਕ ਤੀਜੀ ਅਵਸਥਾ ਹੈ ਆਨੰਦ, ਔਰ ਉਹਨੂੰ ਅਕਥ ਕਿਹਾ ਜਿਹਨੂੰ ਜ਼ਬਾਨ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ।
ਅਖੀਰ 'ਚ ਮੈਂ ਪੁੱਛਣਾ ਚਾਹੁੰਦਾ ਜੀ ਕਿ ਜਦੋਂ ਵੀ ਅਸੀਂ ਕਥਾ ਸੁਣਨ ਜਾਂਦੇ ਹਾਂ, ਚਾਹੇ ਤੁਹਾਡੀ ਹੈ ਜਾਂ ਕੋਈ ਹੋਰ ਪ੍ਰਚਾਰਕ ਨੇ, ਉੱਥੇ ਚਾਲੀ ਸਾਲ ਤੋਂ ਉੱਪਰ ਦੇ ਲੋਕ ਹੀ ਜ਼ਿਆਦਾਤਰ ਹੁੰਦੇ ਨੇ। ਨੌਜਵਾਨਾਂ ਨੂੰ ਸਿੱਖ ਧਰਮ ਦਾ ਪ੍ਰਚਾਰ ਸੁਣਨ ਲਈ ਕਿਵੇਂ ਪ੍ਰੇਰਿਆ ਜਾ ਸਕਦਾ ਹੈ?
ਇਸ ਤਰ੍ਹਾਂ ਜਿਵੇਂ ਬੱਚੇ ਨੂੰ ਭੋਜਨ ਪਾਣੀ ਚਾਹੀਦਾ ਹੈ, ਬੱਚੇ ਨੂੰ ਭਜਨ ਵੀ ਚਾਹੀਦਾ ਹੈ। ਜਵਾਨ ਦੀ ਖੁਰਾਕ ਕੁਝ ਹੋਰ ਹੋ ਜਾਂਦੀ ਹੈ, ਠੀਕ ਹੈ, ਭਜਨ ਦੇ 'ਚ ਵੀ ਵਾਧਾ ਚਾਹੀਦਾ ਹੈ, ਭਜਨ ਤੇ ਜਨਮ ਤੋਂ ਚਾਹੀਦਾ, ਪਰ ਜਨਮ ਤੋਂ ਬੱਚਾ ਜੈਸੇ ਆਪ ਖੁਦ ਦੁੱਧ ਦੀ ਤਲਾਸ਼ ਨਹੀਂ ਕਰ ਸਕਦਾ, ਮਾਂ ਪਿਲਾਉਂਦੀ ਹੈ ਉਸ ਨੂੰ। ਇਸ ਤਰ੍ਹਾਂ ਗੋਦ ਦੇ ਉਸ ਬੱਚੇ ਨੂੰ ਵਾਹਿਗੁਰੂ ਨਾਮ ਦੀ ਲੋਰੀ ਮਾਂ ਦੇਵੇ ਤਾਂ ਕਿ ਵਾਹਿਗੁਰੂ ਧੁਨ ਦੇ ਵਿੱਚ ਉਹਦੀ ਪਰਵਰਿਸ਼ ਹੋਵੇ, ਔਰ ਜੈਸੇ ਜੈਸੇ ਵੱਡਾ ਹੋਵੇ, ਜਿਵੇਂ ਉਹਦੀ ਖੁਰਾਕ ਬਦਲਦੀ ਉਹ ਭਜਨ ਆਪ ਕਰੇ। ਇਹ ਬਚਪਨ ਤੋਂ ਲੈ ਕੇ ਬੁਢੇਪੇ ਅੰਤ ਤੱਕ ਭਜਨ ਦੀ ਲੋੜ ਹੈ। ਪਰ ਅਗਰ ਭਜਨ ਦੀ ਭੁੱਖ ਨਾ ਪੈਦਾ ਹੋਵੇ ਤੇ ਭੋਜਨ ਦੀ ਭੁੱਖ ਪੈਦਾ ਹੋਵੇ, ਇਹ ਬੰਦਾ ਸਰੀਰ ਦੇ ਤਲ ਤੇ ਤੇ ਤੰਦਰੁਸਤ ਹੈ, ਮਨ ਦੇ ਤਲ ਤੇ ਰੋਗੀ ਹੈ, ਬਿਮਾਰ ਹੈ, ਇਸ ਵਾਸਤੇ ਭੁੱਖ ਨਹੀਂ ਹੈ। ਇਹ ਸਤਸੰਗ ਇਸ ਵਾਸਤੇ ਹੈ ਕਿ ਭੁੱਖ ਪੈਦਾ ਹੋ ਜਾਏ ਔਰ ਮਨੁੱਖ ਨਾਮ ਜਪਣ ਲੱਗ ਪਏ।
ਨੌਜਵਾਨਾਂ ਨੂੰ ਕਿਵੇਂ ਧਰਮ ਦੇ ਰਾਹ ਲਾਇਆ ਜਾ ਸਕਦਾ ਜੀ?
ਸਤਸੰਗ ਹੀ ਹੈ, ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ। ਸੰਗਤ ਤੋਂ ਬਿਨਾ ਐਸਾ ਹੋ ਨਹੀਂ ਸਕਦਾ, ਮੁਸ਼ਕਿਲ ਹੈ। ਔਰ ਕਰੀਬਨ ਕਰੀਬਨ ਜਵਾਨ ਐਸਾ ਨਹੀਂ ਕਿ ਸਿੱਖ ਧਰਮ ਦੇ, ਹਿੰਦੂ ਮੁਸਲਿਮ ਸਾਰਿਆਂ ਦੇ ਜਵਾਨ ਔਸਤ ਉਹੀ ਥੋੜ੍ਹੇ ਨੇ ਆਂਕੜੇ। ਥੋੜ੍ਹਾ ਜਿਹਾ ਠੋਕਰਾਂ ਖਾ ਕੇ ਜਵਾਨੀ ਦੇ ਦੁੱਖ ਸੁੱਖ ਭੋਗ ਕੇ ਫਿਰ ਥੋੜ੍ਹੀ ਜਦ ਸਮਝ ਆਂਦੀ ਹੈ, ਫਿਰ ਮਨੁੱਖ ਧਰਮ ਵਾਲੇ ਪਾਸੇ ਮੁੜਦਾ। ਜਿਹੜਾ ਪਹਿਲੇ ਤੋਂ ਮੁੜ ਜਾਏ, ਬਚਪਨ ਤੋਂ ਮੁੜ ਜਾਏ, ਉਹਦੇ ਪੂਰਬਲੇ ਸੰਸਕਾਰ ਨੇ ਜਾਂ ਮਾਂ-ਬਾਪ ਉਸਦੇ ਬਹੁਤ ਚੰਗੇ ਹੋਣਗੇ, ਸੁਸਾਇਟੀ ਉਸ ਨੂੰ ਚੰਗੀ ਮਿਲ ਗਈ ਹੋਵੇਗੀ। ਐਸਾ।
Maskeen ਸਾਹਿਬ, ਪੰਜਾਬ ਦੇ ਵਿੱਚ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਤੇ ਭੋਰਿਆਂ 'ਚ ਬਹੁਤ ਸਾਰੀਆਂ ਬੀਬੀਆਂ ਰਹਿ ਰਹੀਆਂ ਨੇ ਔਰ ਇਹ ਗੱਲ ਦਿਨ ਬ ਦਿਨ ਵੱਧ ਰਹੀ ਹੈ ਔਰ ਰੋਜ਼ ਸਾਡੇ ਸਾਹਮਣੇ ਆ ਰਹੀ ਹੈ। ਤੁਸੀਂ ਇਸ ਬਾਰੇ ਕੀ ਕਮੈਂਟ ਕਰਨਾ ਚਾਹੁੰਦੇ ਹੋ?
ਉਹ ਇਸ ਤਰ੍ਹਾਂ ਆਮ ਸਿੰਘ ਸਭਾਵਾਂ ਤੇ ਗੁਰਦੁਆਰੇ ਚੂੰਕਿ ਬਹੁਤਾਤ ਵਿੱਚ ਪੋਲੀਟੀਸ਼ਨ ਦੇ ਅਖਾੜੇ ਬਣ ਗਏ ਤੇ ਡੇਰੇਦਾਰ ਨਾਰਾ ਲਾਉਣ ਲੱਗ ਪਏ, ਅਸੀਂ ਨਿਰੋਲ ਨਾਮ ਦੀ ਗੱਲ ਕਰਦੇ ਹਾਂ, ਪਰਮਾਤਮਾ ਦੀ ਗੱਲ ਕਰਦੇ ਹਾਂ, ਤਾਂ ਭੋਲੇ ਭਾਲੇ ਲੋਕ ਉਸ ਪਾਸੇ ਪ੍ਰੇਰਿਤ ਹੋ ਗਏ, ਜਦ ਕਿ ਨਾਮ ਤੇ ਗਿਆਨ ਦੀ ਗੱਲ ਉਹ ਵੀ ਨਹੀਂ ਕਰਦੇ, ਉਹਨਾਂ ਦੇ ਵੀ ਆਪਣੇ ਸਵਾਰਥ ਜੋ ਹੈ ਜੁੜੇ ਹੋਏ ਨੇ। ਆਮ ਸਾਧਾਰਨ ਲੋਕ ਇਸ ਤਰ੍ਹਾਂ ਭਟਕ ਰਹੇ ਨੇ ਕਿਉਂਕਿ ਇੱਕ ਘਰ ਤੋਂ ਅਸਲੀਅਤ ਨਾ ਮਿਲਣ ਕਰਕੇ ਉਹ ਦੂਜੇ ਪਾਸੇ ਲੋਕੀ ਭਟਕ ਰਹੇ ਨੇ।
ਅਖੀਰ 'ਚ ਸਾਡੇ ਸੁਣਨ ਵਾਲਿਆਂ ਦੇ ਨਾਂ, ਵੇਖਣ ਵਾਲਿਆਂ ਦੇ ਨਾਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਸੁਣਨ ਵਾਲਿਆਂ ਦੇ ਨਾਲ ਸਿਰਫ ਪ੍ਰਚਾਰਕ ਹੋਣ ਦੇ ਨਾਤੇ ਇੱਕੋ ਹੀ ਸੰਦੇਸ਼ਾ ਮੇਰਾ, ਉਸ ਇੱਕ ਨਾਲ ਜਿਹੜਾ ਜੁੜ ਜਾਂਦਾ ਹੈ ਖੁਦ ਵੀ ਸੁਖੀ ਹੁੰਦਾ ਹੈ ਤੇ ਸੰਸਾਰ ਦੇ ਵਿੱਚ ਸੁੱਖ ਵੰਡਦਾ ਹੈ। ਇੱਕ ਨਾਲ ਜਿਹੜਾ ਟੁੱਟਿਆ ਹੁੰਦਾ ਹੈ ਖੁਦ ਵੀ ਦੁਖੀ ਹੁੰਦਾ ਹੈ ਔਰ ਕਦਮ ਕਦਮ ਤੇ ਜਗਤ ਨੂੰ ਦੁਖੀ ਕਰਦਾ ਹੈ, ਘਰ ਨੂੰ ਵੀ ਦੁਖੀ ਕਰਦਾ ਹੈ, ਬਾਹਰ ਵਾਲਿਆਂ ਨੂੰ ਵੀ ਦੁਖੀ ਕਰਦਾ, ਉਹਦੇ ਕੋਲ ਹੁੰਦਾ ਹੀ ਦੁੱਖ ਹੈ ਔਰ ਉਹ ਵੰਡਦਾ ਹੀ ਦੁੱਖ ਹੈ। ਇਸ ਵਾਸਤੇ ਹਰ ਸਿੱਖ ਨੂੰ ਪਹਿਲੇ ਉਸ ਇੱਕ ਨਾਲ ਜੁੜਨਾ ਚਾਹੀਦਾ ਹੈ ਤਾਂ ਕਿ ਸਵੈਮ ਸੁਖੀ ਹੋਵੇ ਤੇ ਜਗਤ ਦੇ ਵਿੱਚ ਸੁੱਖ ਦੇ ਸਕੇ।
ਗਿਆਨੀ, ਸਮਾਂ ਦੇਣ ਲਈ ਬੜੀ ਮਿਹਰਬਾਨੀ ਜੀ, ਸ਼ੁਕਰੀਆ।
ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਮਨੁੱਖੀ ਜੀਵਨ ਦਾ ਲਕਸ਼ ਇਹ ਦੱਸਦੀ ਹੈ, ਪਰਮਾਤਮਾ ਨਾਲ ਜੁੜਨਾ, ਤੇ ਪਰਮਾਤਮਾ ਨਾਲ ਜੁੜਨ ਦਾ ਵਸੀਲਾ ਹੈ ਪਰਮਾਤਮਾ ਨੂੰ ਯਾਦ ਕਰਨਾ। ਜਿਹਨੂੰ ਯਾਦ ਕਰੀਏ ਰਿਸ਼ਤਾ ਜੁੜਦਾ ਹੈ, ਜਿਹਨੂੰ ਭੁੱਲ ਜਾਈਏ ਰਿਸ਼ਤਾ ਟੁੱਟਦਾ ਹੈ। ਦੁਨੀਆ ਭਰ ਦੇ ਤਮਾਮ ਪੈਗੰਬਰੀ ਪੁਰਸ਼ਾਂ ਨੇ ਪਰਮਾਤਮਾ ਦੀ ਪ੍ਰਾਪਤੀ ਨੂੰ ਸਿਮਰਨ ਆਖਿਆ, ਸਿਮਰਨ ਕਰਕੇ ਪ੍ਰਾਪਤ ਹੋਵੇਗਾ। ਸਿਮਰਨ ਸੰਸਕ੍ਰਿਤ ਦਾ ਸ਼ਬਦ ਹੈ, ਇਹਨੂੰ ਪੰਜਾਬੀ ਰੂਪ ਦਈਏ ਤੇ ਯਾਦ ਕਰਨਾ, ਚੇਤੇ ਕਰਨਾ। ਜਿਸ ਨੂੰ ਚੇਤੇ ਕਰੀਏ ਰਿਸ਼ਤਾ ਜੁੜਦਾ ਹੈ ਤੇ ਜਿਸ ਨੂੰ ਭੁੱਲ ਜਾਈਏ ਰਿਸ਼ਤਾ ਟੁੱਟ ਜਾਂਦਾ ਹੈ। ਮੇਰੇ ਜੇਬ ਦੇ ਵਿੱਚ ਕੋਹਨੂਰ ਹੀਰਾ ਹੋਵੇ ਪਰ ਮੇਰੇ ਚੇਤੇ 'ਚ ਨਾ ਹੋਵੇ, ਮੇਰੀ ਯਾਦ ਦੇ 'ਚ ਨਾ ਹੋਵੇ ਤੇ ਸੰਬੰਧ ਟੁੱਟ ਗਿਆ, ਰਿਸ਼ਤਾ ਟੁੱਟ ਗਿਆ। ਘਰ ਦੇ 'ਚ ਬਹੁਤ ਸਾਰਾ ਸਾਜ਼ੋ ਸਮਾਨ ਪਿਆ ਹੈ ਪਰ ਜੋ ਚੇਤੇ ਦੇ 'ਚ ਨਹੀਂ, ਯਾਦ ਦੇ 'ਚ ਨਹੀਂ, ਰਿਸ਼ਤਾ ਟੁੱਟ ਗਿਆ, ਸੰਬੰਧ ਟੁੱਟ ਗਿਆ। ਭਾਵੇਂ ਰੋਮ ਰੋਮ ਦੇ 'ਚ ਪਰਮਾਤਮਾ ਹੋਵੇ ਪਰ ਜੇ ਚੇਤੇ 'ਚ ਨਹੀਂ ਤਾਂ ਉਸ ਨਾਲ ਰਿਸ਼ਤਾ ਟੁੱਟਿਆ ਰਹਿੰਦਾ ਹੈ। ਦਰਅਸਲ ਸਤਸੰਗ ਕਰਨਾ, ਗੁਰਬਾਣੀ ਪੜ੍ਹਨੀ ਔਰ ਵਾਹਿਗੁਰੂ ਵਾਹਿਗੁਰੂ ਜਪਣਾ ਬਸ ਉਸ ਭੁੱਲੇ ਹੋਏ ਨੂੰ ਚੇਤੇ ਕਰਨਾ ਹੈ।
ਔਰ ਉਹ ਭੁੱਲਦਾ ਇਸ ਵਾਸਤੇ ਕਿ ਉਹ ਅੱਖਾਂ ਦੇ ਸਾਹਮਣੇ ਨਹੀਂ ਹੈ। ਇਸ ਮੋਟੀ ਅੱਖ ਨਾਲ ਉਸ ਨੂੰ ਵੇਖਿਆ ਨਹੀਂ ਜਾ ਸਕਦਾ, ਇਸ ਵਾਸਤੇ ਬਾਰ-ਬਾਰ ਭੁੱਲ ਜਾਂਦਾ ਹੈ। ਉਹਨੂੰ ਇੱਕ ਬਾਰੀਕ ਅੱਖ ਨਾਲ ਦੇਖਿਆ ਜਾ ਸਕਦਾ, ਜਿਹਨੂੰ ਤੀਜਾ ਨੇਤਰ ਕਹਿੰਦੇ ਨੇ, ਤ੍ਰਿਨੈਣੰ, ਤੀਜਾ ਨੇਤਰ। ਅਨੁਭਵ ਪ੍ਰਕਾਸ਼ ਨਾਨਕ ਸੇ ਅਖਣੀਆਂ ਬਿਅਨ ਜਿਨੀ ਦਿਸੰਦੋ ਮਾ ਪਿਰੀ। ਜਿਤਨੀ ਗਹਿਰਾਈ ਨਾਲ ਕੋਈ ਉਸ ਦਾ ਜਪ ਕਰਦਾ ਹੈ, ਕੋਈ ਉਸ ਨੂੰ ਯਾਦ ਕਰਦਾ ਹੈ, ਤੇ ਯਾਦ ਜਦ ਪੂਰਨ ਤੌਰ ਤੇ ਟਿਕ ਜਾਂਦੀ ਹੈ ਤਾਂ ਉਹ ਤੀਸਰੀ ਅੱਖ ਖੁੱਲ ਜਾਂਦੀ ਹੈ ਔਰ ਪ੍ਰਮਾਤਮਾ ਜ਼ਰਰੇ ਜ਼ਰਰੇ ਦੇ ਜੋ ਹੈ ਦਿਖਾਈ ਦੇਣ ਲੱਗ ਪੈਂਦਾ ਹੈ। ਤਮਾਮ ਰਹਿਬਰੀ ਪੁਰਸ਼ਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਉਸ ਦੀ ਯਾਦ ਦੱਸਿਆ ਹੈ, ਉਸ ਦਾ ਸਿਮਰਨ ਦੱਸਿਆ ਹੈ। ਸਿੱਖ ਜਗਤ ਦੇ ਵਿੱਚ ਵਸੀਲਾ ਉਹਨੂੰ ਯਾਦ ਕਰਨ ਦਾ ਹੈ, ਸਤਸੰਗ ਕਰਨਾ, ਕਥਾ ਕੀਰਤਨ ਸੁਣਨਾ ਔਰ ਰਹਿਤ ਬਹਿਤ ਰੱਖ ਕੇ ਬਾਣੀਆਂ ਦਾ ਪਾਠ ਕਰਨਾ ਔਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਦਾ ਜਪ ਕਰਨਾ। ਤਰਕ ਖੜੀ ਹੋ ਸਕਦੀ ਹੈ, ਵਾਹਿਗੁਰੂ ਵਾਹਿਗੁਰੂ ਬਾਰ-ਬਾਰ ਦੁਹਰਾਉਣ ਦਾ ਮਤਲਬ ਦਰਅਸਲ ਅਸੀਂ ਪ੍ਰਕਿਰਤੀ ਤੇ ਨਿਗਾਹ ਮਾਰੀਏ ਤੇ ਸਾਰੀ ਪ੍ਰਕਿਰਤੀ ਦੇ ਵਿੱਚ ਪੁਨਰੁਕਤੀ ਹੈ, ਰਿਪੀਟੇਸ਼ਨ ਹੈ, ਸਭ ਕੁਝ ਰਿਪੀਟੇਸ਼ਨ ਤੇ ਖੜਾ ਹੋਇਆ, ਸਭ ਕੁਝ ਰਿਪੀਟ ਹੋ ਰਿਹਾ ਹੈ। ਅਸੀਂ ਬਾਰ-ਬਾਰ ਸਵਾਸ ਪੈ ਲੈਂਦੇ ਹਾਂ, ਨਬਜ਼ ਬਾਰ-ਬਾਰ ਪਈ ਚੱਲਦੀ ਹੈ, ਬਾਰ-ਬਾਰ ਪ੍ਰਿਥਵੀ ਤੇ ਰਾਤ ਆਉਂਦੀ ਹੈ, ਦਿਨ ਆਉਂਦਾ ਹੈ। ਅਸੀਂ ਕਦੀ ਇਤਰਾਜ਼ ਨਹੀਂ ਕੀਤਾ, ਬਾਰ-ਬਾਰ ਦਿਨ ਆ ਰਿਹਾ ਹੈ, ਬਾਰ-ਬਾਰ ਰਾਤ ਆ ਰਹੀ ਹੈ, ਬਾਰ-ਬਾਰ ਨਬਜ਼ ਚੱਲ ਰਹੀ ਹੈ, ਬਾਰ-ਬਾਰ ਸਵਾਸ ਲੈ ਰਹੇ ਹਾਂ, ਬਾਰ-ਬਾਰ ਦਿਲ ਧੜਕ ਰਿਹਾ ਹੈ। ਸਵੇਰੇ ਭੋਜਨ ਛਕਿਆ, ਫਿਰ ਦੁਪਹਿਰੇ ਫਿਰ ਛਕਿਆ, ਸ਼ਾਮੀ ਫਿਰ ਛਕਿਆ, ਰਾਤੀ ਫਿਰ ਖਾਂਦੇ ਹਾਂ। ਬਾਰ-ਬਾਰ ਭੋਜਨ ਖਾਣਾ ਪੈਂਦਾ ਹੈ, ਬਾਰ-ਬਾਰ ਜੋ ਹੈ ਪਾਣੀ ਪੀਣਾ ਪੈਂਦਾ ਹੈ ਤਾਂ ਕਿ ਸਰੀਰਕ ਜ਼ਿੰਦਗੀ ਬਚੀ ਰਹੇ। ਬਾਰ-ਬਾਰ ਉਸ ਦੇ ਗੁਣ ਗਾਣੇ ਪੈਂਦੇ ਨੇ, ਬਾਰ-ਬਾਰ ਜਪ ਕਰਨਾ ਪੈਂਦਾ ਹੈ ਤਾਂ ਕਿ ਪ੍ਰਮਾਤਮਾ ਦੀ ਯਾਦ ਬਣੀ ਰਹੇ। ਬਾਰ-ਬਾਰ ਹਰ ਕੇ ਗੁਣ ਗਾਓ, ਜੈਸੇ ਬਾਰ-ਬਾਰ ਸਵਾਸ ਲੈਣਾ, ਇਹੀ ਜ਼ਿੰਦਗੀ ਹੈ। ਬਾਰ-ਬਾਰ ਉਸ ਦਾ ਜਪ ਕਰਨਾ, ਉਸ ਪ੍ਰਮਾਤਮਾ ਨੂੰ ਯਾਦ ਕਰਨਾ, ਇਹੀ ਰੂਹਾਨੀ ਜੋ ਹੈ ਜ਼ਿੰਦਗੀ ਹੈ ਔਰ ਇਸ ਦੀ ਲੋੜ ਹੈ। ਸਰੀਰਕ ਬਲ ਕਿਤਨਾ ਵੀ ਹੋਵੇ ਔਰ ਆਰਥਿਕ ਸ਼ਕਤੀ ਮਨੁੱਖ ਦੇ ਕੋਲ ਕਿਤਨੀ ਹੀ ਕਿਉਂ ਨਾ ਹੋਵੇ, ਅਗਰ ਰੂਹਾਨੀ ਸ਼ਕਤੀ ਨਹੀਂ ਹੈ ਤਾਂ ਸਭ ਕੁਝ ਫਿੱਕਾ ਪ੍ਰਤੀਤ ਆਉਂਦਾ ਹੈ ਔਰ ਮਨੁੱਖ ਇੱਕ ਅਜੀਬੋ ਗਰੀਬ ਬੇਚੈਨੀ ਤੇ ਦੁੱਖ ਸੰਤਾਪ ਜੋ ਹੈ ਮਹਿਸੂਸ ਕਰਦਾ ਹੈ। ਦਰਅਸਲ ਰੂਹਾਨੀ ਗਿਆਨ, ਰੂਹਾਨੀ ਰਸ, ਰੂਹਾਨੀ ਸ਼ਕਤੀ ਹੀ ਸਭ ਕੁਝ ਨੂੰ ਮਹਾਨ ਬਣਾ ਦਿੰਦੀ ਹੈ, ਜੀਵਨ ਨੂੰ ਮਹਾਨ ਬਣਾ ਦਿੰਦੀ ਹੈ, ਸੰਸਾਰ ਨੂੰ ਮਹਾਨ ਬਣਾ ਦਿੰਦੀ ਹੈ ਔਰ ਸਭ ਕੁਝ ਜੋ ਹੈ ਚੰਗਾ ਲੱਗਦਾ ਹੈ। ਅਗਰ ਇਹ ਰੂਹਾਨੀ ਰਸ, ਰੂਹਾਨੀ ਆਨੰਦ, ਰੂਹਾਨੀ ਸ਼ਕਤੀ ਮਨੁੱਖ ਦੇ ਕੋਲ ਨਹੀਂ ਹੈ ਤਾਂ ਧਨ ਸੰਪਦਾ ਸਭ ਕੁਝ ਦੇ ਹੁੰਦਿਆਂ ਹੋਇਆਂ ਮਨੁੱਖ ਇਸ ਤਰ੍ਹਾਂ ਤੜਪੇਗਾ ਜੈਸੇ ਜਲ ਤੋਂ ਬਿਨਾ ਮਛਲੀ ਤੜਪਦੀ ਹੈ। ਇੱਕ ਆਲਮ ਦਾ ਐਸਾ ਕਹਿਣਾ ਵੀ ਹੈ, ਕਬਾਬੇ ਸੀਖ ਹੈਂ ਹਮ ਕਰਵਟੇਂ ਹਰ ਸੂ ਬਦਲਤੇ ਹੈਂ, ਜੋ ਜਲ ਜਾਤਾ ਹੈ ਇਹ ਪਹਿਲੂ ਤੋ ਵੋ ਪਹਿਲੂ ਬਦਲਤੇ ਹੈਂ। ਦਰਅਸਲ ਕਬਾਬ ਹੀ ਜੋ ਹੈ ਅੱਗ ਦੇ ਉੱਤੇ ਨਹੀਂ ਭੁੰਨੇ ਜਾ ਰਹੇ, ਮਾਸ ਹੀ ਨਹੀਂ ਭੁੰਨਿਆ ਜਾ ਰਿਹਾ, ਜੀਵਦਾ ਜਾਗਦਾ ਮਨੁੱਖ ਵੀ ਚਿੰਤਾ ਦੀ ਅੱਗ ਦੇ ਸੜ ਰਿਹਾ ਹੈ, ਦੁੱਖਾਂ ਦੀ ਅੱਗ ਦੇ ਸੜ ਰਿਹਾ ਹੈ ਔਰ ਬਿਲਕੁਲ ਕਬਾਬ ਬਣਿਆ ਹੋਇਆ ਹੈ। ਜੋ ਜਲ ਜਾਤਾ ਹੈ ਇਹ ਪਹਿਲੂ ਤੋ ਉਹ ਪਹਿਲੂ ਬਦਲਤੇ ਹੈ। ਮਨੁੱਖ ਦਾ ਚਿਹਰਾ, ਮਨੁੱਖ ਦੀ ਤਰਜ਼ੇ ਜ਼ਿੰਦਗੀ ਦੇਖ ਕੇ ਐਸਾ ਨਹੀਂ ਅੰਦਾਜ਼ਾ ਲੱਗਦਾ ਕਿ ਮਨੁੱਖ ਕੋਈ ਫੁੱਲਾਂ ਦੀ ਤਰ੍ਹਾਂ ਖਿੜਿਆ ਹੋਇਆ ਹੈ। ਮਨੁੱਖ ਤੇ ਕਬਾਬ ਦੀ ਤਰ੍ਹਾਂ ਭੁਜਿਆ ਹੋਇਆ ਹੈ। ਪਰ ਇਹ ਗੁਲਿਸਤਾਂ ਹੋ ਸਕਦਾ ਹੈ, ਇਹ ਫੁੱਲ ਦੀ ਤਰ੍ਹਾਂ ਮਹਿਕ ਸਕਦਾ ਹੈ, ਇਹ ਫੁੱਲ ਦੀ ਤਰ੍ਹਾਂ ਕੋਮਲ, ਸੁੰਦਰ, ਖੂਬਸੂਰਤ ਹੋ ਸਕਦਾ ਹੈ ਔਰ ਆਪਣੀਆਂ ਖੁਸ਼ੀਆਂ ਲੁਟਾ ਸਕਦਾ ਹੈ ਤੇ ਪਰਮ ਆਨੰਦ ਮਾਣ ਸਕਦਾ ਹੈ। ਇੱਕੋ ਇੱਕ ਤਰੀਕਾ ਹੈ, ਉਹ ਹੈ ਰੂਹਾਨੀ ਸ਼ਕਤੀ। ਔਰ ਰੂਹਾਨੀ ਸ਼ਕਤੀ ਨੂੰ ਪ੍ਰਾਪਤ ਕਰਨ ਦਾ ਇੱਕੋ ਇੱਕ ਤਰੀਕਾ ਹੈ ਪਰਮਾਤਮਾ ਦੀ ਯਾਦ, ਉਸ ਦਾ ਸਿਮਰਨ, ਉਸ ਨੂੰ ਜੋ ਹੈ ਚੇਤੇ ਕਰਨਾ। ਬਾਰ ਬਾਰ ਹਰ ਕੇ ਗੁਣ ਗਾਓ, ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਉਤਨੇ ਚਿਰ ਤੱਕ ਤੂੰ ਜਪੀ ਜਾ, ਜਪੀ ਜਾ, ਜਿਤਨੇ ਚਿਰ ਤੱਕ ਤੇਰੇ ਅੰਦਰ ਵਾਹਿਗੁਰੂ ਪ੍ਰਗਟ ਨਹੀਂ ਹੋ ਜਾਂਦਾ, ਉਹ ਪਰਮ ਆਨੰਦ ਪ੍ਰਗਟ ਨਹੀਂ ਹੋ ਜਾਂਦਾ। ਮਨੁੱਖ ਐਸਾ ਹੈ ਕਿ ਜੀਵਨ ਸ਼ੈਲੀ ਇਸ ਦੀ ਦਰਿਆ ਦੀ ਤਰ੍ਹਾਂ ਹੈ। ਤੋ ਜਿਸ ਤਰ੍ਹਾਂ ਦਰਿਆ ਦੇ ਰਸਤੇ 'ਚ ਵੀ, ਬਹਾਵ ਦੇ 'ਚ ਵੀ ਔਕੜਾਂ ਆ ਸਕਦੀਆਂ ਨੇ, ਚਟਾਨਾਂ ਆ ਸਕਦੀਆਂ ਨੇ ਔਰ ਬਹਾਵ ਨੂੰ ਰੋਕ ਸਕਦੀਆਂ ਨੇ। ਕਦੀ ਕਦਾਈ ਕਿਸੇ ਦੇਸ਼ ਦੀ ਜ਼ਿੰਦਗੀ 'ਚ ਕੋਈ ਅੜਚਣ ਖੜੀ ਹੋ ਜਾਂਦੀ ਹੈ ਔਰ ਕਦੀ ਕਦਾਈ ਕੌਮ ਦੇ ਰਸਤੇ ਦੇ 'ਚ ਵੀ ਇਹ ਔਕੜਾਂ ਆ ਜਾਂਦੀਆਂ ਨੇ। ਵੈਸੇ ਤੇ ਇਹ ਹਕੀਕਤ ਹੈ, ਸਚਾਈ ਹੈ ਕਿ ਖਤਰਾ ਜ਼ਿੰਦਗੀ ਨੂੰ ਹੁੰਦਾ ਹੈ, ਮੌਤ ਨੂੰ ਨਹੀਂ। ਫੁੱਲਾਂ ਦੇ ਵਿੱਚ ਜ਼ਿੰਦਗੀ ਹੈ, ਫੁੱਲ ਖਤਰੇ ਦੇ 'ਚ ਨੇ, ਕੰਡੇ ਨਹੀਂ। ਜਲਦੇ ਹੋਏ ਦੀਪਕ ਖਤਰੇ ਦੇ 'ਚ ਨੇ, ਬੁਝੇ ਹੋਏ ਨਹੀਂ। ਜੀਵਦਾ ਜਾਗਦਾ ਮਨੁੱਖ ਖਤਰੇ ਦੇ 'ਚ ਹੈ, ਕਬਰਾਂ ਦੇ 'ਚ ਪਏ ਹੋਏ ਮਨੁੱਖ ਖਤਰੇ ਦੇ 'ਚ ਨਹੀਂ ਨੇ। ਇਸ ਤਰ੍ਹਾਂ ਜ਼ਿੰਦਾ ਕੌਮਾਂ ਖਤਰੇ 'ਚ ਆਉਂਦੀਆਂ ਨੇ ਔਰ ਜਿਤਨੀ ਜ਼ਿਆਦਾ ਜ਼ਿੰਦਗੀ ਹੋਵੇਗੀ ਉਤਨਾ ਹੀ ਖਤਰਾ ਜ਼ਿਆਦਾ ਹੋਵੇਗਾ। ਸਿੱਖੀ ਦੇ ਆਦਿ ਕਾਲ ਤੋਂ ਐਸਾ ਹੁੰਦਾ ਰਿਹਾ। ਜੈਸੇ ਦਰਿਆਵਾਂ ਨੂੰ ਚਟਾਨਾਂ ਰੋਕਦੀਆਂ ਨੇ, ਪੱਥਰ ਰੋਕਦੇ ਨੇ, ਇਸ ਤਰ੍ਹਾਂ ਕੌਮ ਦੀ ਉੱਨਤੀ, ਦੇਸ਼ ਦੀ ਉੱਨਤੀ, ਵਿਅਕਤੀ ਦੀ ਉੱਨਤੀ ਦੇ ਰਸਤੇ 'ਚ ਵੀ ਕਈ ਤਰ੍ਹਾਂ ਦੀਆਂ ਰੋਕਾਂ, ਔਕੜਾਂ ਤੇ ਪੱਥਰ ਹੁੰਦੇ ਨੇ। ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਇਸ ਸੰਬੰਧ ਵਿੱਚ ਬੜਾ ਸੁੰਦਰ ਇੱਕ ਬਚਨ ਹੈ। ਵਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਟੁਰਿਆ, ਡਾਢਾ ਨਿਰਮਲ ਸਵੱਛ ਤੇ ਸੋਹਣਾ ਦਿਲ ਉਸ ਅੰਦਰ ਖੁਰਿਆ। ਐ ਪਰ ਡਾਢੀ ਚੀਸ ਸੀ ਉੱਠੀ ਜਾਂ ਪੱਥਰਾਂ ਨਾਲ ਵੱਜਾ, ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ। ਪਿੱਛੇ ਮੁਰਦੇ ਪਾਣੀ ਤੱਕ ਕੇ ਮਾਰੀ ਇੱਕ ਕਿਲਕਾਰੀ, ਪਰ ਠੋਕਰਾਂ ਬਾਝ ਨਾ ਮੰਜ਼ਿਲ ਮਿਲਦੀ, ਦੁੱਖਾਂ ਬਾਝ ਨਾ ਯਾਰੀ। ਬਿਨਾਂ ਠੋਕਰਾਂ ਤੋਂ, ਬਿਨਾਂ ਟਕਰਾਅ ਤੋਂ ਕੋਈ ਨਦੀ ਸਾਗਰ ਤੱਕ ਨਹੀਂ ਪਹੁੰਚੀ। ਔਰ ਜਿਸ ਕੌਮ ਦੇ ਰਸਤੇ 'ਚ ਕੋਈ ਠੋਕਰਾਂ ਨਹੀਂ, ਕੋਈ ਰੁਕਾਵ ਨਹੀਂ, ਕੋਈ ਅੜਚਨਾ ਨਹੀਂ, ਯਕੀਨ ਜਾਣੋ ਉਹਨਾਂ ਦੀ ਜ਼ਿੰਦਗੀ ਕੋਈ ਬਹੁਤ ਵੱਡੀ ਮਹਾਨ ਵੀ ਨਹੀਂ ਹੋਵੇਗੀ।
ਔਰ ਉਹਨਾਂ ਦੇ ਅੰਦਰ ਕਦੀ ਮਹਾਨਤਾ ਜੋ ਹੈ ਪ੍ਰਗਟ ਵੀ ਨਹੀਂ ਆਉਂਦੀ। ਇਹ ਕੌਮ ਆਪਣੇ ਆਪ ਦੇ ਵਿੱਚ ਇੱਕ ਮਹਾਨ ਹੈ, ਬਹੁਤ ਵੱਡੀ ਜ਼ਿੰਦਗੀ ਹੈ ਔਰ ਬਹੁਤ ਵੱਡੀਆਂ ਔਕੜਾਂ ਦੇ ਚੋਂ ਲੰਘਦੀ ਰਹੀ ਹੈ। ਬੜੀਆਂ ਬੜੀਆਂ ਚਟਾਨਾਂ ਨੂੰ ਤੋੜ ਕੇ ਵੀ ਇਸ ਨੇ ਆਪਣਾ ਰਸਤਾ ਬਣਾਇਆ ਹੈ। ਕੁਝ ਸਮੇਂ ਤੋਂ ਇਹ ਫਿਰ ਕਿਸੇ ਚਟਾਨ ਦੀ ਓਟ ਦੇ ਵਿੱਚ ਫਸੀ ਹੈ ਔਰ ਆਪਣੇ ਸੰਘਰਸ਼ ਦੇ ਚ ਹੈ ਔਰ ਆਪਣਾ ਮਾਰਗ ਜੋ ਹੈ ਲੱਭ ਰਹੀ ਹੈ। ਇਸ ਕੌਮ ਦੀ ਬੇੜੀ ਨੂੰ ਜਿਹੜੇ ਜਿਹੜੇ ਠੇਲਣ ਵਾਲੇ ਆਏ, ਕਰੀਬਨ ਕਰੀਬਨ ਖੂਬ ਡੁੱਬਦੇ ਗਏ ਔਰ ਬੇੜੀ ਨੂੰ ਐਸਾ ਵੀ ਹੋਇਆ ਕਿ ਮੰਝਧਾਰ ਦੇ ਛੋੜ ਗਏ, ਭੰਵਰ ਦੇ ਛੋੜ ਗਏ। ਕੁਝ ਡੁੱਬ ਗਏ, ਕੁਝ ਯਤਨ ਕਰਦਿਆਂ ਹੋਇਆਂ ਨਹੀਂ ਰਹੇ, ਆਪਣੇ ਯਤਨਾਂ ਦੇ ਚ ਹੀ ਸ਼ਕਤੀ ਗਵਾ ਬੈਠੇ ਔਰ ਕੁਝ ਇਸ ਧਾਰਾ ਦੇ ਚ ਡੁੱਬ ਹੀ ਗਏ, ਬਹਿ ਗਏ। ਇਹ ਬੇੜੀ ਕੁਝ ਸਮੇਂ ਤੋਂ, ਕੁਝ ਸਾਲਾਂ ਤੋਂ ਇੰਜ ਪ੍ਰਤੀਤ ਆਉਂਦੀ ਹੈ ਲਹਿਰਾਂ ਦੇ ਹਵਾਲੇ ਹੈ ਔਰ ਇਹ ਲਹਿਰਾਂ ਕਿੱਥੇ ਪਹੁੰਚਾਣਗੀਆਂ ਇਹ ਲਹਿਰਾਂ ਜਾਣੇ ਤੇ ਲਹਿਰਾਂ ਨੂੰ ਪੈਦਾ ਕਰਨ ਵਾਲਾ ਪਰਿਪੂਰਨ ਪ੍ਰਮਾਤਮਾ ਜਾਣੇ। ਇਹ ਠੀਕ ਹੈ ਲਹਿਰਾਂ ਡੋਬਦੀਆਂ ਨੇ ਔਰ ਇਹ ਵੀ ਠੀਕ ਹੈ ਲਹਿਰਾਂ ਕਿਨਾਰੇ ਵੀ ਲਾਉਂਦੀਆਂ ਨੇ। ਇਹ ਠੀਕ ਹੈ ਕਿ ਤਬਾਹੀਆਂ ਬਰਬਾਦੀਆਂ ਕੌਮਾਂ ਨੂੰ ਮਿਟਾ ਕੇ ਰੱਖ ਦਿੰਦੀਆਂ ਨੇ, ਪਰ ਤਬਾਹੀਆਂ ਬਰਬਾਦੀਆਂ ਕਈ ਦਫਾ ਕੌਮਾਂ ਨੂੰ ਨਵੀਂ ਜ਼ਿੰਦਗੀ ਵੀ ਦਿੰਦੀਆਂ ਨੇ। ਜੈਸੇ ਕਿ ਇੱਕ ਮਹਾਨ ਦਾਰਸ਼ਨਿਕ ਔਰ ਇਸ ਸਦੀ ਦੇ ਹੋ ਗੁਜ਼ਰੇ ਮਹਾਨ ਸ਼ਾਇਰ ਦਾ ਕਹਿਣਾ ਇਕਬਾਲ ਦਾ, ये चमन ये रोशन लाला गुल होने दो जो वीरां होते हैं, तखरीब जुनूं के पर्दे में तामीर के सामां होते हैं। ਕਈ ਦਫਾ ਹਰ ਵੱਡੀ ਬਰਬਾਦੀ ਦੇ ਥੱਲੇ ਕੋਈ ਨਵੀਂ ਬਹੁਤ ਵੱਡੀ ਆਬਾਦੀ ਛੁਪੀ ਪਈ ਹੁੰਦੀ ਹੈ। ਔਰ ਸ਼ੇਖ ਸਾਦੀ ਸਾਹਿਬ ਇਸ ਭਾਵ ਦੇ ਚ ਇੱਕ ਬੜਾ ਕੀਮਤੀ ਆਪਣਾ ਸ਼ੇਰ ਸਾਹਮਣੇ ਰੱਖਦੇ ਨੇ। ਹਰ ਸ਼ਾਖ ਰੰਗ ਅਮੇਜ਼ੀ ਦਰ ਫਸਲੇ ਖਿਜ਼ਾਂ ਅੰਦਾਖਤਾ। ਕਹਿੰਦਾ ਠੀਕ ਹੈ ਪਤਝੜ ਬੜੀ ਵੀਰਾਨੀ ਹੈ, ਪਤਝੜ ਬਹੁਤ ਬੜੀ ਤਬਾਹੀ ਹੈ, ਲੇਕਿਨ ਇਹ ਕਹਿੰਦਾ ਮੈਂ ਖਿਜ਼ਾਂ ਤੋਂ ਬਾਅਦ ਹੀ ਬਹਾਰ ਆਂਦੀ ਹੋਈ ਵੇਖੀ ਹੈ। ਪੱਤੇ ਝੜ ਗਏ ਨੇ, ਦੁੱਖ ਬੜਾ ਹੋਇਆ ਹੈ, ਪਰ ਮੈਂ ਕੀ ਦੇਖਦਾ ਨਵੇਂ ਪੱਤੇ ਨਿਕਲ ਰਹੇ ਨੇ, ਨਵੀਆਂ ਕੋਂਪਲਾਂ ਫੁੱਟ ਰਹੀਆਂ ਨੇ, ਨਵੇਂ ਫੁੱਲ ਲੱਗ ਰਹੇ ਨੇ, ਨਵੇਂ ਫਲ ਆ ਰਹੇ ਨੇ। ਹਰ ਸ਼ਾਖ ਰੰਗ ਅਮੇਜ਼ੀ ਦਰ ਫਸਲੇ ਖਿਜ਼ਾਂ ਅੰਦਾਖਤਾ। ਭਾਵੇਂ ਖਿਜ਼ਾਂ ਨੇ ਮੁਰਝਾ ਦਿੱਤਾ ਦਰਖਤ ਨੂੰ, ਪਰ ਖਿਜ਼ਾਂ ਦੇ ਪਿੱਛੇ ਹੀ ਬਹਾਰ ਛੁਪੀ ਪਈ ਹੈ, ਰਾਤ ਦੇ ਪਿੱਛੇ ਹੀ ਦਿਨ ਜੋ ਹੈ ਛੁਪਿਆ ਹੋਇਆ ਹੈ। ਵੱਡੀਆਂ ਤਬਾਹੀਆਂ ਤੇ ਬਰਬਾਦੀਆਂ ਦੇ ਵਿੱਚ ਹੀ ਨਵੀਂ ਜ਼ਿੰਦਗੀ ਜੋ ਹੈ ਛੁਪੀ ਹੋਈ ਹੈ। ਜਿਸ ਤਰ੍ਹਾਂ ਦੇਖੀ ਹੈ, ਇੱਕ ਬਹੁਤ ਵੱਡੀ ਬਰਬਾਦੀ ਤੇ ਤਬਾਹੀ ਤੋਂ ਬਾਅਦ ਜਾਪਾਨ ਨਵੇਂ ਸਿਰੋਂ ਉੱਠਿਆ। ਇੱਕ ਬਹੁਤ ਵੱਡੀ ਤਬਾਹੀ ਤੇ ਬਰਬਾਦੀ ਤੋਂ ਬਾਅਦ ਜਰਮਨੀ ਨੂੰ ਕੋਈ ਨਵੀਂ ਜ਼ਿੰਦਗੀ ਮਿਲੀ, ਕੋਈ ਨਵੀਂ ਜੋ ਹੈ ਰੂਪਰੇਖਾ ਜੋ ਹੈ ਮਿਲੀ। ਬਰਬਾਦੀ ਸਿਰਫ ਬਰਬਾਦੀ ਹੋਵੇ ਐਸਾ ਲਾਜ਼ਮੀ ਨਹੀਂ ਹੈ, ਉਹਦੇ ਥੱਲੇ ਵੀ ਕੁਝ ਆਬਾਦੀਆਂ ਜੋ ਹੈ ਛੁਪੀਆਂ ਪਈਆਂ ਨੇ। ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਹਿਮਤ ਕਰਨ, ਇਹ ਕੌਮੀ ਬੇੜੀ ਉਹਨਾਂ ਦੀ ਹੈ ਔਰ ਉਸ ਨੂੰ ਹੀ ਮਲਾਹ ਮੰਨ ਲਈਏ, ਕਿਉਂਕਿ ਬਾਕੀ ਮੁਹਾਣੇ ਜਾਂ ਤੇ ਡੁੱਬੇ ਨੇ ਜਾਂ ਬੇੜੀ ਨੂੰ ਭੰਵਰ ਦੇ ਜੋ ਹੈ ਫਸਾ ਕੇ ਗਏ ਨੇ। ਸਤਿਗੁਰ ਸੱਚਾ ਪਾਤਸ਼ਾਹ ਇਸ ਕੌਮ ਦੀ ਬੇੜੀ ਨੂੰ ਕਿਨਾਰੇ ਤੇ ਲਾਏ। ਬਸ ਇਹੀ ਅਰਦਾਸ ਹੈ, ਇਹੀ ਜੋਦੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।